Chardikla Punjab News ਤੇ ਆਪ ਸਭ ਦਾ ਸਵਾਗਤ ਹੈ। ਗੁਰਦਾਸਪੁਰ ਦੇ ਇਤਿਹਾਸਿਕ ਕਸਬਾ ਕਲਾਨੌਰ ਵਿਖੇ ਕਾਲਾ ਬਿਜਲੀ ਵਾਲਾ ਨਾਮ ਦੀ ਦੁਕਾਨ ਤੇ ਪੰਦਰਾਂ ਦਿਨ ਬਾਅਦ ਫੇਰ ਦੁਕਾਨਦਾਰ ਸ਼ਟਰ ਤੋੜ ਕੇ ਅੰਦਰ ਚੋਰ ਵੜ ਗਏ, ਪਰ ਗੁਆਂਢੀ ਨੂੰ ਪਤਾ ਲੱਗ ਗਿਆ ਤੇ ਦੁਕਾਨਦਾਰ ਨੂੰ ਬੁਲਾ ਲਿਆ। ਦੇਰ ਰਾਤ ਦੁਕਾਨਦਾਰ ਦੇ ਪਹੁੰਚਣ ਤੋਂ ਪਹਿਲਾਂ ਨਕਾਬੋ ਚੋਰ ਬਿਨਾਂ ਕੁਝ ਚੋਰੀ ਕੀਤੇ ਦੌੜਨ ਵਿੱਚ ਕਾਮਯਾਬ ਹੋ ਗਏ ਚੋਰ। Chardikla Punjab News ਤੇ ਆਪ ਸਭ ਦਾ ਸਵਾਗਤ ਹੈ। ਗੁਰਦਾਸਪੁਰ ਦੇ ਇਤਿਹਾਸਿਕ ਕਸਬਾ ਕਲਾਨੌਰ ਵਿਖੇ ਕਾਲਾ ਬਿਜਲੀ ਵਾਲਾ ਨਾਮ ਦੀ ਦੁਕਾਨ ਤੇ ਪੰਦਰਾਂ ਦਿਨ ਬਾਅਦ ਫੇਰ ਦੁਕਾਨ ਦਾ ਸ਼ਟਰ ਤੋੜ ਕੇ ਅੰਦਰ ਚੋਰ ਵੜ ਗਏ, ਪਰ ਗੁਆਂਢੀ ਨੂੰ ਪਤਾ ਲੱਗ ਗਿਆ ਤੇ ਦੁਕਾਨਦਾਰ ਨੂੰ ਬੁਲਾ ਲਿਆ। ਦੇਰ ਰਾਤ ਦੁਕਾਨਦਾਰ ਦੇ ਪਹੁੰਚਣ ਤੋਂ ਪਹਿਲਾਂ ਨਕਾਬਪੋਸ਼ ਚੋਰ ਬਿਨਾਂ ਕੁਝ ਚੋਰੀ ਕੀਤੇ ਦੌੜਨ ਵਿੱਚ ਕਾਮਯਾਬ ਹੋ ਗਏ। ਚੋਰਾਂ ਦੀ ਦੁਕਾਨ ਦਾ ਸ਼ਟਰ ਤੋੜਦੇ ਅਤੇ ਦੁਕਾਨ ਦੇ ਅੰਦਰ ਵੜ ਕੇ ਫਰੋਲਾ ਫਰਾਲੀ ਕਰਦਿਆਂ ਦੀ ਸੀਸੀਟੀਵੀ ਫੁਟੇਜ ਵੀ ਸਾਹਮਣੇ ਆਈ ਹੈ। ਗੁਰਦਾਸਪੁਰ ਤੋਂ ਰੋਹਿਤ ਗੁਪਤਾ ਦੀ ਰਿਪੋਰਟ।
ਮੇਰਾ ਨਾਮ ਵਰਿੰਦਰ ਕੁਮਾਰ ਆ, ਸਨ ਆਫ ਸੁਖਦੇਵ ਰਾਜ। ਮੇਰੀ ਇਹ ਬਿਜਲੀ ਦੁਕਾਨ ਆ। ਪਹਿਲਾਂ ਇਹ ਦੁਕਾਨ ਜਿਹੜੀ ਬਾਰਾਂ ਤਰੀਕ ਬਾਰਾਂ ਲੋਹੜੀ ਵਾਲੇ ਦਿਨ ਤੋਂ ਇੱਕ ਦਿਨ ਪਹਿਲਾਂ ਵੀ ਭੱਜੀ ਆ। ਉਦਣ ਵੀ ਪੁਲਿਸ ਨੇ ਇੱਕ ਸੌ ਬਾਰਾਂ ਨੰਬਰ ਤੇ ਕੰਪਲੀਟ ਕੀਤੀ ਆ। ਇਹ ਐਸ ਸਬ ਇੰਸਪੈਕਟਰ ਸਾਹਿਬ ਆਏ ਪ੍ਰਹਲਾਦ ਸਿੰਘ ਜੀ, ਉਹਨਾਂ ਨੇ ਆਣ ਕੇ ਮੇਰੇ ਬਿਆਨ ਲਏ ਤੇ ਉਹ ਚਲ ਗਏ। ਉਸ ਤੋਂ ਬਾਅਦ ਕੋਈ ਮੈਂ ਦ- ਥਾਣੇ ਦਰਖਾਸਤ ਵੀ ਦੇ ਕੇ ਆਇਆ ਵਾਂ, ਇਹ 'ਤੇ ਕੋਈ ਕਾਰਵਾਈ ਨਹੀਂ ਹੋਈ ਜੀ। ਉਸ ਤੋਂ ਬਾਅਦ ਅੱਜ ਦੂਜੀ ਵਾਰੀ ਰਾਤ ਨੂੰ ਇਹ ਵਾਕਿਆ ਹੋਇਆ ਵਾ ਤੇ ਮਗਰੋਂ ਮੈਨੂੰ ਗੁਆਂਢੀਆਂ ਦਾ ਫੋਨ ਗਿਆ ਵਾ। ਉਹਨਾਂ ਕਿਹਾ ਵੀ ਤੁਹਾਡੀ ਮਤਲਬ ਦੁਕਾਨ ਦੇ ਜਿਹੜੇ ਨਾ ਸਮਾਨ ਜਿਹੜਾ ਚੋਰੀ ਹੋਣ ਡਿਆ। ਮੈਂ ਜਦੋਂ ਮੌਕੇ ਤੇ ਆਇਆ ਤੇ ਉਦੋਂ ਇਹਨਾਂ ਨੇ ਜਿਹੜੇ ਬੰਦੇ ਨੇ ਇਹਨਾਂ ਲਲਕਾਰਾ ਮਾਰਿਆ ਤੇ ਬੰਦੇ ਦੌੜ ਗਏ ਨੇ ਤੇ ਸਮਾਨ ਮੇਰਾ ਜਿਹੜਾ ਵਾ ਥੋੜਾ ਸਮਾਨ ਕਿਰਨ ਦੇ ਕੰਢੇ ਸੀ, ਕੁਛ ਅੰਦਰੋਂ ਬੋਰੀਆਂ ਭਰੀਆਂ ਸੀ, ਬਚਾਅ ਹੋ ਗਿਆ ਮੇਰਾ। ਪਰ ਪੁਲਿਸ ਦੀ ਕਾਰਵਾਈ ਇਹੋ ਜਿਹੀ ਹੈ ਕਿ ਰਾਤ ਦੋ ਵੱਜ ਕੇ ਪੈਂਤੀ ਮਿੰਟ ਤੇ ਮੈਂ ਇੱਕ ਸੌ ਬਾਰਾਂ ਨੰਬਰ ਤੇ ਕੰਪਲੀਟ ਕੀਤੀ ਆ। ਮੇਰੇ ਕੋਲ ਪੁਲਿਸ ਅੱਠ ਵੱਜ ਕੇ ਅੱਠ ਮਿੰਟ ਤੇ ਆ ਰਹੀ ਹੈ ਇੱਥੇ ਔਰ ਮੈਨੂੰ ਕਹਿ ਰਹੇ ਨੇ ਕਿ ਸਾਨੂੰ ਹੁਣ ਤੋਰਿਆ ਉਹਨਾਂ ਨੇ।
ਠੀਕ ਹੈ।
ਜੇ ਮੈਂ ਕੱਲਾ ਆਣ ਕੇ ਜੇ ਮਤਲਬ ਕੋਈ ਹੋ ਜਾ, ਜੇ ਮੇਰਾ ਨੁਕਸਾਨ ਹੋਏ ਤੇ ਤਾਂ ਜ਼ਿੰਮੇਵਾਰ ਕੌਣ ਹੈ? ਤੇ ਨੰਬਰ ਦੋ ਗੱਲ, ਇਹਨਾਂ ਇਹ ਇੰਨੀ ਕੁ ਇਹ ਗੱਲ ਕਹਿੰਦੇ ਨੇ ਵੀ ਸਾਡੇ ਕੋਲ ਕੋਈ ਮੁਲਾਜ਼ਮ ਨਹੀਂ ਹੈਗਾ ਇੱਥੇ, ਤੇ ਫਿਰ ਸਾਨੂੰ ਅਸਲਾ ਦਿਓ, ਅਸੀਂ ਆਪਣੀ ਦੁਕਾਨ ਦੀ ਆਪ ਰਾਖੀ ਕਰਨੇ ਆ। ਫਿਰ ਇਹਨਾਂ ਦੀ ਲੋੜ ਕੀ ਥਾਣੇ ਪੁਲਿਸਾਂ ਦੀ ਲੋੜ ਕੀ ਹੈ ਇੱਥੇ, ਜੇ ਪੁਲਿਸ ਵਾਲੇ ਖੁਦ ਹੀ ਆਣ ਕੇ ਕਹਿ ਰਹੇ ਵੀ ਸਾਡੇ ਕੋਲ ਮੁਲਾਜ਼ਮ ਹੀ ਨਹੀਂ ਥਾਣੇ ਵਿੱਚ ਕੋਈ? ਥਾਣਾ ਬੰਦ ਕਰੋ। ਅਸੀਂ ਤਾਂ ਕਹਿੰਦੇ ਸਾਨੂੰ ਰਿਟਰਨ ਦਿਓ ਵੀ ਤੁਹਾਡੇ ਕੋਲ ਥਾਣਾ ਹੈ ਨਹੀਂ, ਥਾਣੇ 'ਚ ਮੁਲਾਜ਼ਮ ਕੋਈ ਨਹੀਂ ਹੈਗਾ। ਫਿਰ ਅਸੀਂ ਦੁਕਾਨਾਂ ਆਪਣੀ ਦੀ ਆਪ ਰਾਖੀ ਕਰ ਲੈਂਦੇ ਹਾਂ। ਅਸੀਂ ਸਰਕਾਰ ਕੋਲ ਮੰਗ ਕਰਦੇ ਹਾਂ ਜੀ, ਜਿਹੜੀ ਇਹ ਗੁੰਡਾ ਬਾਜ਼ਾਰੀ ਜਿਹੜੀ ਹੋਈ ਹੈ, ਜੋ ਅਮਲ ਫੈਲਿਆ ਵਾ, ਇਹ ਤੇ ਰੋਕ ਪਾਈ ਜਾਏ। ਦੁਕਾਨ ਤੇ ਜੋ ਹਾਲਾਤ ਹੋਏ ਨੇ, ਇਹ ਦੋ ਵਾਰੀ ਪੰਦਰਾਂ ਦਿਨਾਂ ਬਾਅਦ ਫਿਰ ਚੋਰੀ ਦੁਕਾਨ ਤੇ ਹੋ ਗਈ ਹੈ।